ये मित्रो बादरी मोटी मोटी पण आई गी रे मित्रो हाल तो पवन ते केहना गाडी એટલે मापी पावी पड़से फुवारा पण मित्रो चालू छे वीडियो लाइक कर दो शेयर कर दो और सब्सक्राइब कर दो मित्रो जो मित्रो फुवारा पण चालू छे मोटरो से फोटो करियो तो बादरी करियो कल को कितना फोटो कर दो वीडियो लाइक कर दो शेयर कर दो ਏ ਉਨਾਲੋਂ ਬਾਦਰੀ ਵਾਈਸ ਏ ਉਨਾਲੋਂ ਬਾਦਰੀ ਨ ਮਤਾ ਰੇਲਾ ਬਾਂਝ ਏ ਰੁਗਮਾਇਆ ਮੋਟਾ ਮੋਟਾ ਕਹਿਣਾ ਗੱਲ ਜੇ ਹਾਰੀ ਬਾਦਰੀ ਪਖਸ਼ ਏ ਮਿੱਤਰੋ ਵੀਡੀਓ ਮਾਰੋ ਸ਼ੇਅਰ ਕਰ ਜੋ ਲਾਈਕ ਕਰ ਜੋ ਏ ਟਟੜਾ ਬਾਰੇ ਜਿੱਦੇ ਥੇਲੀ ਵਾਈਜ਼ ਅਗਰ ਉਹ ਭਰੋ ਨਾ ਇਹ ਰਮੇਲ ਨਾ ਦਾੜਾ ਹੈੜੇ ਜੇ ਰਾਤੀ ਰਾਤੀ ਜੇ ਗਲਗੋਮਾ ਜਾਤਾ ਇਹ ਜੇ ਗਲਗੋਮੋਰ ਮੇਲ ਮਾ ਜਾਤਾ ਇਹ ਰਮੇਲ ਨੂੰ ਵੀਡੀਓ ਬਣਾਈ ਆ

મિત્રો મારો વિડીયો એ જેટલે પોકે એટલે મારો વિડીયો લાઈક કરજો શેર કરજો સબસ્ક્રાઈબ કરજો એ તમે વિડીયો લાઈક ના કરો તો તમારી એ કુળજીવીની સોગંદ ખાય ને કવસ ਏ અમારો ਵੀਡੀਓ ਲਾਈਕ ਕਰ ਲੋ ਕਾਗੋ ਰੋ ਵੀਡੀਓ ਲਾਈਕ ਕਰ ਦੋ ਮਾਈ ਟਾ ਕਰ ਸੇਨਾ ਏ ਗਮੇ ਨੇ ਮਾਰੀ ਜੁਗਮਾਇਆ ਏ ਤੁਮਨੇ ਇਹ ਸੈਤਰ ਮਹੀਨੋਂ ਸੇ ਮਤ ਲਾ ਬਲ ਸੇ ਵਾ ਮਰਾ ਇਹ ਸਰਕਾਰੀ ਸਾਹਿਬਨ ਖਮਮਜ਼ਾ ਮਤਾ ਕਰਸੀਆ ਲਿਆ ਇਹ ਵਾ ਮਰਾ ਦੋਤੀਵਾੜਾ ਇਹ ਤਾਲੁਕਾ ਸਾਹਿਬਲੇ ਸਾਹਿਬ ਨੇ ਇਹ ਮਤ ਦੀ ਤੇ ਖਮਨ ਮਜ਼ਾ ਰੱਖਛੇ ਮਤਾ ਮਾਤਾ ਲੰਕਾ ਵਗਾਰੀਏ ਇੰਨ ਨੂੰ ਜੈ ਜੈਕਾਰਤਾ ਜੇ ਮਾਰਾ ਐ ਸ਼ੈਮੋਨ ਮਾਤਾ ਇਹ ਲੀਲਾ ਲਹਿਰ ਕਰਸ਼ੇ ਸੁਗਮਾਇਆ زابੜੀ ਨਾਲ ਰੋਮ ਰੋਮ ਸੇ ਆਪਨੇ ਤੋਂ ਭਾਈ ਇਹ ਕੋਈ ਨਹੀਂ ਮਸ਼ਕਰੀਂਦੀ ਕਰਤਾ ਕੋਈ ਨਹੀਂ ਮਸ਼ਕਰੀਂਦੀ ਕਰਤਾ ਇਹ ਠਾਕੁਰੂ ਮਾਰੋ ਵੀਡੀਓ ਲਾਈਕ ਕਰ ਜੋ ਮਿੱਤਰੋ ਕੰਮ ਬੀ ਬਣਾਵੇ ਤਮੀ YouTube ਚੈਨਲ ਬਣਾਓ સારું અંદર લખો સારો ટાઈમ બનાવો સારું ટાઈમનું લખો ટાઇટલથી લખવાનું આગળ યુટ્યુબ ચાલતું હોય એ ટાઈમ ટાઈમ લખો અને વ્યૂ આવ્યા હોય એ વ્યૂ તમે અંદર એડ કરો વ્યૂ લખો જે વિડીયો બનાવ્યો હોય એ વિડીયો રાગડી બનાવ્યો તો રાગડીનું રાગડીનું લખો જે ਆ ਤੋ ਆਦੋ ਵਾਇਰੋ ਇਹੋ ਜੇ ਵਰਸਾ ਦੇ ਆਵੇ ਹੋ ਨਰਾ ਚੈ ਬੰਨ ਹਮਾ ਮਗਾ ਤੀਰਾਸ਼ ਹੀ ਆਈ ਆਇਆ ਸੇ ਗਮ ਜਤਾ ਜੈ ਭਾਰਤ ਜੈ ਕਿਸਾਨ ਜੈ ਜੈ ਮਾਰੀ ਗਵਰੀ ਗੁਜਰਾਤ